ਉਹਦੇ ਦਿਮਾਗ 'ਚ ਫਰਕ ਹੈ।
ਉਹ ਤਾਂ ਮੈਨੂੰ ਵੀ ਪਤਾ ਹੈਗਾ ਹੀ ਆ।
ਦੇਖਿਆ, ਦੇ ਗਿਆ ਨਾ ਨੰਬਰ ਫਿਰ।
ਨੰਬਰ ਨਹੀਂ, ਉਹ ਤੈਨੂੰ ਪਾਗਲ ਬਣਾ ਕੇ ਚਲਾ ਗਿਆ। ਨੰਬਰ ਚੈੱਕ ਕਰ, ਇਹ ਤਾਂ 11 ਅੱਖਰਾਂ ਦਾ।
ਉਹ ਮੂੰਹ ਸੰਭਾਲ ਕੇ ਗੱਲ ਕਰ, ਜਿਹਦੇ ਸਿਰ ਤੇ ਧੂੜਦੀ ਤੇ ਉਹਦਾ ਪਿੰਜਰੇ 'ਚ ਕੈਦ ਆ।
ਓਏ ਕਿਉਂ ਤੰਗ ਕਰਦਾ ਵਿਚਾਰੀ ਨੂੰ? ਮੂੰਹ ਦੇਖਦਾ ਕਿਵੇਂ ਉਤਰਿਆ ਪਿਆ, ਲੱਗਦਾ ਜੀ ਨਹੀਂ ਲੱਗਦਾ ਜੱਗੇ ਬਿਨਾਂ।
ਕੀ ਕਹਿੰਦਾ ਤੇਰਾ ਚਾਚਾ?
ਓਏ ਅਵਾਰਡ ਵਾਲਾ ਕੰਮ ਤਾਂ ਆਪਾਂ ਨੇ ਕਰਿਆ ਨਹੀਂ, ਗਾਲਾਂ ਦਿੰਦਾ ਸੀ। ਪਹਿਲਾਂ ਪੁਲਿਸ ਨੇ ਕੁੱਟਿਆ, ਹੁਣ ਘਰੇ ਜਾ ਕੇ ਚਾਚਾ ਕੁੱਟੂ।
ਉਹ ਮੰਗੇ, ਚਾਹ ਲਈ ਦੋ ਕੱਪ। ਓਏ ਜੇ ਅੱਜ ਸੰਧੂ ਬਾਈ ਦਾ ਫੋਨ ਨਾ ਆਇਆ ਹੁੰਦਾ, ਤੈਨੂੰ ਮੈਂ ਅੱਜ ਦੱਸ ਹੀ ਦੇਣਾ ਦੀ ਪਤਾ ਤਾਂ।
ਉਹ ਵਗ ਜਾ, ਵਗ ਜਾ, ਉਹ ਟਲ ਜਾ, ਟਲ ਜਾ ਤੂੰ। ਆ ਇਸ਼ਕ ਬੰਦੇ ਨੂੰ ਬਰਬਾਦ ਕਰ ਦਿੰਦਾ ਹੈ। ਬੜੀ ਭੈੜੀ ਸੱਟ ਹੁੰਦੀ ਹੈ ਇਸ਼ਕ ਦੀ, ਜਦੋਂ ਵੱਜਦੀ ਹੈ ਨਾ ਦਿਲ ਤਾਂ ਰੋਂਦਾ ਹੈ, ਪਰ ਚੀਕਾਂ ਨਹੀਂ ਨਿਕਲਦੀਆਂ।
ਤੁਹਾਡੀ ਭਾਬੀ ਤੇ ਜੱਗੇ ਦੀ ਜੀਐਫ।
ਉਹ ਨਹੀਂ ਮੈਡਮ, ਉਹ ਤੁਹਾਡੇ ਹੱਥ ਆਉਣ ਵਾਲਾ ਨਹੀਂ ਹੈਗਾ। ਉਹ ਜੱਗਾ ਬਾਈ ਨਾ ਪਹਿਲਾਂ ਬੜਾ ਸ਼ਰੀਫ ਹੁੰਦਾ ਸੀ, ਪਰ ਕੰਜਰ ਦਾ ਇਸ਼ਕ ਕਰ ਬੈਠਿਆ।
ਉਧਰ ਕਹਿੰਦੇ YouTube ਤੇ ਲੋਕਾਂ ਨੇ ਚੀਕ ਮਰਾਪੀ ਹੋਣੀ ਆ YouTube ਤੇ।
ਹੈਲੋ ਜੱਗੇ।
ਉਹ ਆ ਗਈ ਰੂਪ ਤੂੰ?
ਹੂੰ।
ਇੰਨਾ ਲੇਟ ਹੋ ਗਈ?
ਉਹ ਤੁਹਾਨੂੰ ਪਤਾ ਤਾਂ ਹੈਗਾ ਆਪਣੇ ਸੁਨਾਮ ਕਿੰਨੀ ਟ੍ਰੈਫਿਕ ਹੁੰਦੀ ਆ, ਬਸ ਉੱਥੋਂ ਆਉਂਦੇ ਆਉਂਦੇ ਲੇਟ ਹੋ ਗਈ।
ਅੱਛਾ।
ਤੇ ਆ ਕੀ ਲਿਖੀ ਜਾਨਾ?
ਉਹ ਮੈਂ ਤਾਂ ਤੇਰੀ ਸਹੇਲੀ ਦੀ ਅਸਾਈਨਮੈਂਟ ਪੂਰੀ ਕਰਦਾ ਸੀ।
ਅੱਛਾ, ਮੇਰੀ ਕਰਤੀ ਪੂਰੀ?
ਤੇਰੀ ਤਾਂ ਕਦੋਂ ਦੀ ਕਰਤੀ।
ਚਲ ਫਿਰ ਠੀਕ ਆ। ਸੱਚ, ਅੱਜ ਵੈਲੈਂਟਾਈਨ ਡੇ ਆ, ਮੇਰੇ ਲਈ ਕੀ ਗਿਫਟ ਲੈ ਕੇ ਆਇਆ?
ਓਹੋ ਯਾਰ, ਮੈਂ ਗਿਫਟ ਵਾਸਤੇ ਪੈਸੇ ਲੈਣਾ ਤਾਂ ਭੁੱਲ ਹੀ ਗਿਆ ਮੰਮੀ ਤੋਂ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਓ ਯਾਰ ਫਿਰ ਕੀ ਹੋ ਗਿਆ, ਮੈਂ ਪੈਸੇ ਚੱਕਣੇ ਭੁੱਲ ਗਿਆ।
ਤੁਹਾਡੇ ਕੋਲ ਹੁੰਦੇ ਕਦੋਂ ਨੇ? ਤੁਸੀਂ ਹਰ ਵਾਰ ਹੀ ਐਂ ਕਰਦੇ ਹੁੰਦੇ ਹੋ।
ਓਏ ਯਾਰ।
I love you Roop.
ਉਹ ਬਾਈ, ਤੁਹਾਨੂੰ ਕੋਈ ਗਲਤਫਹਿਮੀ ਹੋ ਰਹੀ ਹੈ, ਇਹ ਮੇਰੀ ਗਰਲਫ੍ਰੈਂਡ ਹੈ।
ਉਹ ਕੀ ਹੈ ਤੇਰੀ ਜੀਐਫ ਇਹ? ਮੂੰਹ ਦੇਖਿਆ ਤਾਂ ਆਪਣਾ, ਸਾਰਾ ਮੂਡ ਖਰਾਬ ਕਰਕੇ ਰੱਖਦਾ।
ਉਹ ਬਾਈ, ਰੂਪ ਮੈਨੂੰ ਪਿਆਰ ਕਰਦੀ ਹੈ, ਤੂੰ ਚਲਾ ਜਾ ਯਾਰ ਇੱਥੋਂ, ਨਹੀਂ ਤਾਂ।
ਉਹ ਨਹੀਂ ਤਾਂ ਕੀ ਕੀ ਕਰ ਲੇਗਾ ਫਿਰ ਤੂੰ? ਉਹ ਚੂਹਾ ਆ ਗਿਆ ਦੇਖ।
ਉਹ ਕਿੱਥੇ ਬਾਈ?
ਉਹ ਬਸ ਡਰ ਗਿਆ। ਉਹ ਕਿਸੇ ਦੇ ਹੱਥ ਚੁੱਕਣ ਤੋਂ ਪਹਿਲਾਂ ਨਾ ਜਿਗਰਾ ਚਾਹੀਦਾ, ਜਿਗਰਾ। ਤੂੰ ਹੱਥ ਚੱਕੇਗਾ? ਤੂੰ ਤਾਂ ਚੂਹੇ ਤੋਂ ਡਰੀ ਜਾਂਦਾ ਹੈਗਾ। ਉਹ ਤੂੰ ਰੂਪ ਇਹਦੇ ਨਾਲ ਕੀ ਫਿਰਦੀਆਂ ਜੱਬਲ ਜੇ ਨਾਲ, ਹੋਰ ਮੁੰਡੇ ਮਰ ਗਏ।
ਗੱਲ ਤੇਰੀ ਵੀ ਸਹੀ ਆ ਲੱਕੀ, ਐਵੇਂ ਫਸ ਗਈ ਮੈਂ ਡਰਪੋਕ ਜੇ ਨਾਲ।
ਰੂਪ ਤੇਰੇ ਲਵੇ ਹਜੇ ਵੀ ਮੌਕਾ ਹੈਗਾ, ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ ਹੈਗੇ ਫਿਰ। ਉਹ ਤੂੰ ਉਰੇ ਖੜਾਈ ਕਰ ਦਾਂਗਾ ਜਾਂ ਤੇਰੇ ਰੋਣ।
ਉਹ ਰੂਪ, ਪਰ ਮੈਂ ਤੇਰੇ ਵਾਸਤੇ ਝਾਂਜਰਾਂ ਲੈ ਕੇ ਆਇਆ ਸੀਗਾ, ਮੇਰੇ ਪਿਆਰ ਦੀ ਆਖਰੀ ਨਿਸ਼ਾਨੀ ਸਮਝ ਕੇ ਰੱਖ ਲੈ।
ਜੱਗੇ, ਨਾ ਮੈਨੂੰ ਤੇਰੀ ਲੋੜ ਹੈ ਤੇ ਨਾ ਇਹ ਝਾਂਜਰਾਂ ਦੀ।
ਉਹ ਚੱਕ ਲੈ ਚੱਕ ਲੈ, ਮੈਨੂੰ ਲੱਗਦਾ ਇਹ ਝਾਂਜਰਾਂ ਨੂੰ ਹੋਰ ਪੈਰ ਵੀ ਨਹੀਂ ਮਿਲਣੇ ਹੈਗੇ ਪਾਉਣ ਨੂੰ। ਤੂੰ ਪਾ ਲੈ ਜਾਂ ਭਾਜਾ, ਗਲੀਆਂ 'ਚ ਨੱਚਦਾ ਫਿਰੀਂ, ਨਾਲੇ ਗਾਉਂਦਾ ਰਹੀਂ, ਮੈਂ ਨੱਚਾਂ ਮੇਰੇ ਯਾਰ ਦੀ ਯਾਦ 'ਚ। ਚੱਲ ਰੂਪ ਚੱਲੀਏ।
ਬਸ ਰੂਪ ਨੇ ਜੱਗੇ ਬਾਈ ਦੀ ਜ਼ਿੰਦਗੀ ਦੇ ਅਸੂਲ ਹੀ ਬਦਲਤੇ।
ਅੱਛਾ, ਆਹ ਰੀਜ਼ਨ ਸੀ ਜਿਹਦੇ ਕਰਕੇ ਜੱਗਾ ਕੁੜੀਆਂ ਦੇ ਕੋਲੋਂ ਨਹੀਂ ਲੰਘਦਾ ਸੀ। ਵੈਸੇ ਆ ਰੂਪ ਦਾ ਐਡਰੈਸ ਦੇਈ ਮੈਨੂੰ, ਮੈਂ ਵੀ ਦੇਖਾਂ ਕਿੰਨੀ ਕੁ ਹੂਰ ਪਰੀ ਆ ਉਹ।
ਓਏ ਤੂੰ ਕੀ ਕਰੇਂਗੀ?
ਕੁਝ ਤਾਂ ਕਰੂੰਗੀ, ਬਸ ਤੂੰ ਐਡਰੈਸ ਦੇ ਉਹਦਾ।
ਓਏ ਕੁਸ਼ਤੀ ਚੈਂਪੀਅਨ ਰਹੀ ਹੋਈ ਆ ਕਾਲਜ 'ਚ ਉਹ, ਐਵੇਂ ਨਾ ਪੰਗਾ ਲੈ ਲਈ ਉਹਦੇ ਨਾਲ।
ਜੇਕਰ ਉਹ ਕੁਸ਼ਤੀ ਦੀ ਚੈਂਪੀਅਨ ਰਹੀ ਆ ਨਾ, ਮੈਂ ਵੀ ਦਾਅ ਪੇਚ ਘੱਟ ਨਹੀਂ ਲਾਏ। ਇੱਕ ਵਾਰ ਤਾਂ ਮੱਥਾ ਲਗਾਉਣਾ ਹੀ ਪਊ ਉਹਦੇ ਨਾਲ। ਤੂੰ ਐਡਰੈਸ ਦੇ।
ਚੱਲ ਮਿਲਾਉਣਾ ਕੱਲ੍ਹ ਨੂੰ ਤੈਨੂੰ ਮੈਂ।
ਹਾਂਜੀ ਦੋਸਤੋ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੇਮ ਬਾਰੇ ਦੱਸਣਾ ਚਾਹੁੰਦਾ ਜਿਹਨੂੰ ਖੇਡ ਕੇ ਤੁਸੀਂ ਬਹੁਤ ਸਾਰੇ ਪੈਸੇ ਕਮਾ ਸਕਦੇ ਹੋ, ਅਤੇ ਇਹ ਗੇਮ ਦਾ ਨਾਮ ਹੈ ਜੈਪਲਿਨ। ਇਹਦੇ ਵਿੱਚ ਮੈਂ ਅਤੇ ਮੇਰੇ ਦੋਸਤਾਂ ਨੇ ਖੇਡ ਕੇ ਬਹੁਤ ਸਾਰੇ ਪੈਸੇ ਕਮਾਏ ਨੇ ਅਤੇ ਬਹੁਤ ਹੀ ਆਸਾਨ ਹੈ, ਤੁਸੀਂ ਵੀ ਖੇਡ ਸਕਦੇ ਹੋ। ਤਾਂ ਮੈਂ ਤੁਹਾਨੂੰ ਖੇਡ ਕੇ ਹੀ ਦਿਖਾਉਣਾ। ਇੱਥੇ ਮੈਂ ਖੇਡਣਾ ਸ਼ੁਰੂ ਕੀਤਾ ਤਾਂ ਤੁਸੀਂ ਦੇਖ ਸਕਦੇ ਹੋ ਇਹ ਉੱਪਰ ਉੱਡ ਰਿਹਾ ਹੈ ਅਤੇ ਪੈਸੇ ਬਣ ਰਹੇ ਹਨ। ਦੇਖੋ, ਮੈਂ ਜਿੱਤ ਗਿਆ 18,000 ਰੁਪਏ, ਉਹ ਵੀ ਥੋੜ੍ਹੇ ਜਿਹੇ ਮਿੰਟਾਂ 'ਚ। ਤੁਸੀਂ ਵੀ ਜਿੱਤ ਸਕਦੇ ਹੋ। ਅਤੇ ਦੋਸਤੋ, ਇੰਨਾ ਹੀ ਨਹੀਂ, ਇਹ ਪੈਸੇ ਤੁਹਾਡੇ ਅਕਾਊਂਟ ਵਿੱਚ ਟ੍ਰਾਂਸਫਰ ਹੋ ਜਾਣਗੇ, ਉਹ ਵੀ ਥੋੜ੍ਹੇ ਟਾਈਮ 'ਚ, ਜਿਵੇਂ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਇਸ ਵਿੱਚ ਜਿਸ ਨੇ ਵੀ ਖੇਡਿਆ ਹੈ, ਸਭ ਨੇ ਜਿੱਤੇ ਹਨ ਪੈਸੇ। ਤੁਸੀਂ ਵੀ ਦੇਰ ਨਾ ਕਰੋ, ਖੇਡੋ ਅਤੇ ਜਿੱਤੋ। ਅਤੇ ਤੁਹਾਡੇ ਫਸਟ ਡਿਪੋਜ਼ਿਟ 'ਤੇ ਤੁਹਾਨੂੰ ਬੋਨਸ ਵੀ ਮਿਲੂਗਾ। ਤਾਂ ਦੇਰ ਕਿਸ ਗੱਲ ਦੀ, ਲਿੰਕ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਉੱਥੇ ਜਾ ਕੇ ਡਾਊਨਲੋਡ ਕਰੋ, ਖੇਡੋ ਅਤੇ ਜਿੱਤੋ।
ਓਹੋ, ਕਿੰਨਾ ਭਾਰੀ ਆ।
ਉਹ ਪਾਰਾ ਤਾਂ ਆਪੀ ਹੋਊਗਾ, ਸਾਰੀ ਤਾਂ ਦੁਕਾਨ ਖਰੀਦ ਲਈ।
ਲੈ, ਇਹ ਕਿਹੜਾ ਮੇਰੇ ਨੇ ਸਾਰੇ, ਤੁਹਾਡੇ ਵੀ ਤਾਂ ਹੈਗੇ ਨੇ ਵਿੱਚ।
ਉਹ ਯਾਰ ਮੇਰੇ ਕਿੱਥੇ ਨੇਗੇ? ਮੇਰੀ ਤਾਂ ਇੱਕ ਪੈਂਟ ਸ਼ਰਟ ਹੈਗੀ, ਬਾਕੀ ਤਾਂ ਸਾਰੇ ਤੇਰੀ ਨੇ ਕੱਪੜੇ ਇਹ।
ਓਏ ਉਹ ਆ ਰੂਪ ਤੇ ਉਹਦਾ BF ਆ ਲੱਕੀ, ਇਹ ਇੱਥੇ ਹੀ ਰਹਿੰਦੇ ਆ।
ਅੱਛਾ, ਇਹ ਆ ਰੂਪ।
ਹਾਂ।
ਇਹਦੇ ਘਰ ਦੇ ਕੁਝ ਨਹੀਂ ਕਹਿੰਦੇ?
ਓਏ ਇਹਦੇ ਘਰ ਦੇ ਤਾਂ ਕੈਨੇਡਾ ਗਏ ਹੋਏ ਨੇ, ਮੈਂ ਸੁਣਿਆ ਇਹਨੇ ਵੀ ਜਾਣਾ।
ਓਕੇ।
ਲੱਕੀ, ਵੈਸੇ ਤਾਂ ਦਿਨੋਂ ਦਿਨ ਬਹੁਤ ਕੰਜੂਸ ਹੁੰਦਾ ਜਾਨਾ।
ਉਹ ਯਾਰ ਮੈਂ ਨਹੀਂ ਕੰਜੂਸ ਹੁੰਦਾ ਯਾਰ, ਇਹਨਾਂ ਨਾਲੇ ਤੂੰ ਖਰਚੇ ਘਟਾਉਣ ਵਾਲੇ, ਤੂੰ ਹੀ ਦੋਨੋਂ ਦਿਨ ਖਰਚੇ ਕਰੀ ਜਾਂਦੀ ਹੈਗੀ।
ਲੈ, ਮੈਂ ਕਿਹੜਾ ਤੈਨੂੰ ਕੰਗਾਲ ਕਰਦੀ ਸੀ? ਜੇ ਦਵਾ ਦਿੰਦਾ ਘੜੀ ਫੇਰ ਕੀ ਹੋ ਜਾਂਦਾ?
ਉਹ ਯਾਰ ਤੈਨੂੰ ਹੁਣ 10,000 ਦੀ ਘੜੀ ਕਿੱਥੇ ਦਵਾਦਾ? ਉਹ ਜੇ 100 200 ਦੀ ਹੁੰਦੀ ਤੈਨੂੰ ਦਵਾ ਆਂਦਾ, ਉਹਨੇ ਤਾਂ ਟਾਈਮ ਹੀ ਦੱਸਣਾ ਹੁੰਦਾ ਹੈਗਾ।
ਅੱਛਾ, ਆ ਜਿਹੜਾ ਐਂਡਰੋਇਡ ਵੇਚ ਕੇ ਆਈਫੋਨ ਲਿਆ, ਇਹਦਾ ਵੀ ਕੀ ਫਾਇਦਾ? 1.5 ਲੱਖ ਲਾਏ ਦਾ। ਫੋਨ ਤਾਂ ਫੋਨ ਹੀ ਹੈ, 10,000 ਵਾਲਾ ਲੈ ਲੈਂਦੇ।
ਲੈ, ਹੁਣ ਇਹ ਗੁੱਸੇ ਹੋ ਕੇ ਬਹਿ ਗਈ। ਆਹ ਜਨਾਨੀਆਂ ਦਾ ਵੀ ਡਰਾਮਾ ਹੀ ਆ ਬਸ। ਹੁਣ ਜਿੰਨਾ ਚਿਰ ਇਹ ਮੈਂ ਘੜੀ ਨਾ ਲੈ ਕੇ ਦੇਵਾਂ ਨਾ, ਇਹ ਨਹੀਂ ਮੰਨਦੀ ਹੈਗੀ। ਹੁਣ ਲੈ ਕੇ ਵੀ ਕਿੱਥੋਂ ਦੇਵਾਂ, ਬਟੂ ਵੀ ਸਾਲਾ ਖਾਲੀ ਹੋਇਆ ਪਿਆ।
ਉਹ ਮੇਰੇ ਤਾਂ ਲੱਤਾਂ ਦੁਖਣ ਲੱਗ ਗਈਆਂ, ਕਿੰਨਾ ਕੁ ਟਾਈਮ ਖੜਨਾ ਹੋਰ ਯਾਰ।
ਉਹ ਖੜਾ ਰਹੇ ਚੁੱਪ ਕਰਕੇ, 2 ਕੁ ਮਿੰਟ ਦੀ ਗੱਲ ਆ।
ਜੱਗਾ ਸਹੀ ਕਹਿੰਦਾ ਸੀ।
ਕੀ ਕਹਿੰਦਾ ਸੀ?
ਕਹਿੰਦਾ ਉਹ ਤਾਂ ਸਿਰਫ ਰੀਝ ਆ।
ਉਹ ਕੁਝ ਵੀ ਕਹੇ, ਉਹਦੇ ਲਈ ਸਭ ਕੁਝ ਅਲਾਊਡ ਆ, ਪਰ ਤੇਰੇ ਲਈ ਨਹੀਂ। ਚੁੱਪ ਕਰਕੇ ਖੜ ਜਾ ਹੁਣ।
ਉਹ ਇੱਥੇ ਲੋਕ ਉਹਨਾਂ ਵੱਲ ਝਾਕ ਕੇ ਕੀ ਕਰਨਾ ਚਾਹੁੰਦੀ ਆ ਤੂੰ?
ਉਹ ਵੀ ਦੱਸੂਗੀ, ਪਰ ਇੱਕ ਕੰਮ ਕਰ ਮੇਰਾ।
ਮੈਂ ਨਹੀਂ ਤੇਰਾ ਕੰਮ ਕਰਦਾ, ਪਤਾ ਨਹੀਂ ਕੀ ਕੰਮ ਕਰਾਉਣਾ ਚਾਹੁੰਦੀ ਆ ਤੂੰ।
ਕਰਨੀ ਆ ਪ੍ਰਿਆ ਨਾਲ ਸੈਟਿੰਗ ਜਾਂ ਉਹਦੀ ਕਿਸੇ ਹੋਰ ਨਾਲ ਸੈਟਿੰਗ ਕਰਾਵਾਂ ਮੈਂ?
ਉਹ ਇਹ ਧਮਕੀਆਂ ਦੇ ਨਾਲ ਹੀ ਗੱਲ ਗਲਤ ਆ, ਦੱਸ ਕੀ ਕੰਮ ਆ ਤੇਰਾ?
ਆਹ ਫੋਨ ਚੱਕ ਮੇਰਾ, ਇਹਨੂੰ ਵੇਚ ਕੇ ਨਾ ਜਿੰਨੇ ਪੈਸੇ ਮਿਲਦੇ ਆ ਲਿਆ ਕੇ ਦੇ ਮੈਨੂੰ।
ਪਰ ਵੇਚਣਾ ਕਿਉਂ ਫੋਨ?
ਇਹ ਮੈਂ ਤੈਨੂੰ ਬਾਅਦ ਚੋਂ ਦੱਸੂਗੀ, ਮੈਨੂੰ ਪੈਸੇ ਲਿਆ ਕੇ ਦੇ।
ਚੱਲ ਠੀਕ ਆ, ਹੁਣ ਮੈਂ।
ਹਾਂਜੀ, ਕੌਣ?
ਤੁਸੀਂ ਮੇਰੀ ਛੱਡੋ, ਕੀ ਹਾਲ ਆ ਰੂਪ?
ਮੈਂ ਤਾਂ ਠੀਕ ਆ, ਪਰ ਤੁਸੀਂ ਕੌਣ? ਮੈਂ ਤਾਂ ਜਾਣਦੀ ਨਹੀਂ ਤੁਹਾਨੂੰ।
ਕੋਈ ਨਾ, ਜਾਣ ਪਛਾਣ ਤਾਂ ਹੁੰਦੀ ਰਹਿਣੀ ਆ। ਹੁਣ ਕੁਸ਼ਤੀ ਕਰੇਂਗੀ ਮੇਰੇ ਨਾਲ?
ਕੁਸ਼ਤੀ? ਪਾਗਲ ਆ ਤੂੰ?
ਕੌਣ ਆ ਡਾਰਲਿੰਗ, ਕੌਣ ਆ ਰਿਹਾ ਹੈਗਾ?
ਇਹ ਪਤਾ ਨਹੀਂ ਜੀ ਕੌਣ ਆ ਪਾਗਲ ਜੀ, ਮੈਨੂੰ ਕਹਿੰਦੀ ਕੁਸ਼ਤੀ ਲੜਨੀ ਆ।
ਕਿਵੇਂ ਹੋ ਲੱਕੀ ਜੀ?
ਉਹ ਹੈਲੋ ਤਾਂ ਠੀਕ ਆ, ਤੁਸੀਂ ਕੌਣ ਹੋ? ਇੱਥੇ ਕੀ ਲੈਣ ਆਏ ਹੋਗੇ?
ਪਤਾ ਨਹੀਂ ਜੀ ਕੌਣ ਆ, ਐਵੇਂ ਤੰਗ ਕਰੀ ਜਾਂਦੀ ਆ।
ਮੈਡਮ ਤਾਂ ਮੇਰੀ ਬਿਨਾਂ ਗੱਲ ਸੁਣੀ ਭੜਕ ਰਹੇ ਨੇ, ਤੁਸੀਂ ਸੁਣ ਲਓ ਮੇਰੀ ਗੱਲ।
ਹਾਂਜੀ ਸੁਣਾਓ, ਕੀ ਗੱਲ ਹੈ ਤੁਹਾਡੀ?
ਤੁਸੀਂ ਕੀ ਸੁਣੋਗੇ?
ਉਹ ਇੱਕ ਮਿੰਟ ਖੜ ਜਾ, ਗੱਲ ਸੁਣ ਤਾਂ ਲੈਣ ਦੇ।
ਦੇਖੋ ਰੂਪ, ਮੈਨੂੰ ਪਤਾ ਗੰਡੂਆਂ ਦੇ ਕਾਲਜ ਦੀ ਕੁਸ਼ਤੀ ਦੀ ਚੈਂਪੀਅਨ ਆ ਤੇ ਮੈਂ ਉੱਥੋਂ ਦੀ ਸਟੂਡੈਂਟ ਆ। ਆਹ ਦੇਖੋ ਮੇਰਾ I card ਦੇਖੋ। ਐਕਚੁਅਲੀ ਮੈਂ ਵੀ ਕੁਸ਼ਤੀ ਦੀ ਖਿਡਾਰਨ ਆ ਤੇ ਮੈਨੂੰ ਬਹੁਤ ਸ਼ੌਂਕ ਆ ਸ਼ਰਤ ਲਗਾ ਕੇ ਕੁਸ਼ਤੀ ਖੇਡਣ ਦਾ। ਮੈਨੂੰ ਕਾਲਜ ਦੇ ਸਟੂਡੈਂਟਸ ਨੇ ਇੰਨਾ ਹੀ ਕੁਝ ਦੱਸਿਆ ਸੀ ਤੇ ਬਸ ਮੈਂ ਆ ਗਈ ਫਿਰ ਸ਼ਰਤ ਲਗਾਉਣ ਲਈ।
ਅੱਛਾ।
ਵੈਸੇ ਮੈਂ ਮੁਫਤ 'ਚ ਨਹੀਂ ਕਹਿ ਰਹੀ ਸ਼ਰਤ ਲਗਾਉਣ ਲਈ, ਭਾਗ ਲੈਣ ਲਈ ਤੁਹਾਨੂੰ 10,000 ਰੁਪਇਆ ਮਿਲੂਗਾ ਤੇ ਜੇ ਮੈਂ ਜਿੱਤ ਗਈ 1 ਲੱਖ ਰੁਪਇਆ ਇਨਾਮ 'ਚ ਉਹ ਵੀ ਤੁਹਾਨੂੰ ਮਿਲੂ।
ਹੈਂ, 1 ਲੱਖ ਰੁਪਈਆ?
ਹਾਂ, ਤੇ ਉਹਦੇ ਲਈ ਤੁਹਾਨੂੰ 1 ਰੁਪਇਆ ਵੀ ਨਹੀਂ ਦੇਣਾ ਪੈਣਾ, ਬਸ ਇੱਕ ਡੇਅਰ ਕੰਪਲੀਟ ਕਰਨਾ ਪੈਣਾ।
ਮੇਰਾ ਬਿਲਕੁਲ ਵੀ ਦਿਲ ਨਹੀਂ ਆ ਖੇਡਣ ਦਾ।
ਵੇਖ ਲਵੋ, ਲੱਖ ਰੁਪਏ ਦਾ ਸਵਾਲ ਹੈ, 10,000 ਤਾਂ ਤੁਹਾਨੂੰ ਭਾਗ ਲੈਣ ਲਈ ਮਿਲ ਰਹੇ ਨੇ ਤੇ ਵੈਸੇ ਵੀ ਮੈਂ ਉਹਦੇ ਵਿੱਚੋਂ ਕੁਝ ਵਾਪਸ ਨਹੀਂ ਮੰਗਾਂਗੀ ਤੁਹਾਡੇ ਤੋਂ, ਸਭ ਪੈਸੇ ਤੁਹਾਡੇ ਹੀ ਹੋਣਗੇ।
ਕੋਈ ਗੱਲ ਨਹੀਂ, ਅਸੀਂ ਸਲਾਹ ਕਰਕੇ ਦੱਸਦੇ ਹਾਂ ਤੁਹਾਨੂੰ।
ਕੀ ਗੱਲ ਕਰਨੀ ਆ ਤੁਸੀਂ?
ਯਾਰ ਰੂਪ, ਤੂੰ ਖੇਡ ਲੈ ਨਾ, ਇਹਦੇ ਵਿੱਚ ਆਪਣਾ ਕਿਹੜਾ ਨੁਕਸਾਨ ਹੈਗਾ? ਨਾਲੇ 10,000 ਰੁਪਏ ਤਾਂ ਆਪਣੇ ਲਈ ਵੀ ਆ ਹੀ ਰਿਹਾ ਹੈਗਾ, ਨਾਲੇ ਜਿਹੜੀ ਤੂੰ ਘੜੀ ਪਸੰਦ ਕਰਕੇ ਤੀ ਉਹ ਲੈ ਲਈ 10,000 ਦੀ।
ਆਪਾਂ ਇਹਨੂੰ ਜਾਣਦੇ ਵੀ ਨਹੀਂ ਹੈਗੇ।
ਉਹ ਯਾਰ I card ਦਿਖਾ ਤਾਂ ਰਹੀ ਉਹ ਆਪਣਾ, ਆਪਣੇ ਕਾਲਜ ਦੀ ਸਟੂਡੈਂਟ ਆ ਉਹ। ਨਾਲੇ ਕਈ ਹੁੰਦੇ ਨੇ ਮੈਂਟੀ ਸੈਂਟਰ ਲੋਕ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਫੇਮਸ ਹੋਣ ਦਾ, ਸ਼ਰਤਾਂ ਲਾ ਕੇ ਗੇਮਾਂ ਖੇਡਣ ਦਾ। ਉਹ ਚੱਲ ਤੂੰ ਐਵੇਂ ਬਾਹਲਾ ਨਾ ਸੋਚੀ ਜਾ।
ਪਰ ਜੇ ਮੈਂ ਹਾਰ ਗਈ ਫੇਰ?
ਉਹ ਫੇਰ ਕੀ ਹੁੰਦਾ ਹੈਗਾ, ਉਹ ਸਿੰਪਲ ਜਿਹਾ ਇੱਕ ਡੇਅਰ ਦੇਣਗੇ, ਉਹਦੇ ਵਿੱਚ ਮਾੜਾ ਮੋਟਾ ਗਾਣਾ ਗੂਣਾ ਗਾਉਣਾ ਹੋਊਗਾ ਜਾਂ ਕੁਛ ਹੋਰ ਕਰਨਾ ਹੋਊਗਾ, ਆਪਣਾ ਕੋਈ ਨੁਕਸਾਨ ਨਹੀਂ ਗਾ ਇਹ 'ਚ। ਮੈਂ ਹਾਂ ਕਰ ਰਿਹਾ ਗਾ, ਠੀਕ ਹੈ?
ਠੀਕ ਹੈ,
ਚੱਲ ਆ ਜਾ ਫਿਰ।
ਹਾਂਜੀ, ਹੋ ਗਈ ਸਲਾਹ?
ਮੈਂ ਤਿਆਰ ਆ ਕੁਸ਼ਤੀ ਲਈ।
ਓਕੇ ਡਨ ਆ ਫਿਰ, ਸ਼ਾਮ ਨੂੰ 5 ਵਜੇ ਗੰਡੂਆ ਦੇ ਗਰਾਊਂਡ 'ਚ ਆ ਜੀ, ਇੰਤਜ਼ਾਰ ਰਹੂਗਾ ਮੈਨੂੰ। ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ I card.
Thank you.
ਉਹ ਹਾਂ ਚੂਜੀ, ਹੋ ਗਏ ਪੇਪਰ ਤੇਰੇ?
ਹਾਂ ਬਾਈ, ਬਾਕੀ ਤਾਂ ਸਾਰੇ ਹੋ ਗਏ, ਬਸ ਇੱਕ ਰਹਿ ਗਿਆ ਇਕੱਲਾ ਇੰਗਲਿਸ਼ ਦਾ ਬਾਈ।
ਉਹ ਕਿਹੜਾ?
ਉਹ ਕੋਈ ਨਾ, ਕਢਾ ਦਾਂਗੇ, ਡਰਦਾ ਕਿਉਂ ਐ?
ਉਹ ਪੜ ਲਿਆ ਕਰ ਪਤੰਦਰਾ।
ਉਹ ਜੱਗੇ ਬਈ, ਤੁਸੀਂ ਇੱਥੇ ਬੈਠੇ ਹੋ, ਉੱਥੇ ਪੰਗਾ ਪੈ ਗਿਆ ਯਾਰ।
ਉਹ ਕੀ ਪੰਗਾ ਪੈ ਗਿਆ ਹੋਣਾ?
ਉਹ ਤੁਹਾਨੂੰ ਪਤਾ ਨਹੀਂ, ਕੁਸ਼ਤੀ ਮੁਕਾਬਲਾ ਆਪਣੇ ਪਿੰਡ ਅੱਜ।
ਕੁਸ਼ਤੀ ਦਾ ਮੁਕਾਬਲਾ? ਉਹ ਨਾ ਤਾਂ ਕੋਈ ਪੋਸਟਰ ਪੂਸਟਰ ਲੱਗਿਆ ਨਾ ਸੁਣਿਆ, ਕਿਹਦੇ 'ਚ ਮੁਕਾਬਲਾ?
ਜੇਕਰ ਇਹਨੂੰ ਮੈਂ ਐਂ ਦੱਸਤਾ ਵੀ ਮੁਕਾਬਲਾ ਸੀਰਤ ਦੇ ਰੂਪ ਦੇ ਵਿੱਚ ਆ, ਫਿਰ ਇਹ ਕੀ ਪਤਾ ਜਾਵੇ ਹੀ ਨਾ।
ਉਹ ਕੀ ਸੋਚੀ ਜਾਂਦਾ, ਇਹੋ ਜਿਹਾ ਕੀ ਹੋ ਰਿਹਾ?
ਉਹ ਬਸ ਯਾਰ, ਤੁਸੀਂ ਆ ਜਿਓ, ਠੀਕ ਆ? ਮੈਂ ਜਾਨਾ, ਚੰਗਾ।
ਚੱਲ ਆਉਣੇ ਅਸੀਂ।
ਚੱਲ ਆਉਣਾ ਬਸ ਥੋੜੇ ਟਾਈਮ 'ਚ।
ਠੀਕ ਆ।
ਚੱਲੀਏ ਜੱਗੇ ਫਿਰ।
ਉਹ ਚੱਲਦੇ ਆ, ਮਾੜਾ ਜਿਹਾ ਗੱਲ ਕਰ ਲਈਏ ਯਾਰ।
ਉਹ ਬਾਈ, ਇਹਦਾ ਕੁਝ ਵੀ ਨਹੀਂ ਹੈਗਾ ਇੱਥੇ ਤਾਂ।
ਆ ਗਿਆ।
ਓਏ ਹਾਂ ਓਏ।
ਆ ਗਏ ਓਏ।
ਉਹ ਤੂੰ ਤਾਂ ਕਹਿੰਦਾ ਸੀ ਕੋਈ ਵੱਡਾ ਮੁਕਾਬਲਾ ਹੋਣਾ ਹੈ, ਇਹਦਾ ਜਵਾਕ ਜਿਹਾ ਬਿਠਾ ਰੱਖਿਆ ਉਰੇ।
ਓਏ ਇਹਦਾ ਮੁਕਾਬਲਾ ਥੋੜੀ ਹੋਣਾ, ਵੱਡਾ ਹੀ ਹੋਊਗਾ ਮੁਕਾਬਲਾ ਤਾਂ। ਬਸ ਆਉਣ ਵਾਲੇ ਨੇ, ਮਿਲਾ ਉਹ ਆਉਂਦੇ ਨੇ ਖਿਡਾਰੀ, ਦੇਖੀ ਜਾਓ ਤੁਸੀਂ।
ਉਹ ਤੂੰ ਇਹਦਾ ਮੁਕਾਬਲਾ ਦਿਖਾਉਣ ਲਈ ਲਿਆ ਮੈਨੂੰ ਇੱਥੇ ਯਾਰ।
ਉਸਤਾਦ ਆ, ਇਹ ਤਾਂ ਠੀਕ ਹੈ, ਤੂੰ ਦੂਜੇ ਪਾਸੇ ਦਾ ਵੇਖ ਲੈ।
ਉਹ ਰੂਪ।
ਬਾਈ, ਇਹ ਮੁਕਾਬਲਾ ਨਾ ਕੁਸ਼ਤੀ ਚੈਂਪੀਅਨ ਰੂਪ ਤੇ ਹੋਣ ਵਾਲੀ ਆਪ ਜੀ ਦੀ ਮਸ਼ੂਕ ਸੀਰਤ ਦਾ ਹੋ ਰਿਹਾ।
ਅੱਛਾ ਅੱਛਾ।
ਅੱਛਾ, ਤੂੰ ਦੱਸਿਆ ਇਹਨੂੰ ਮੇਰੇ ਬਾਰੇ?
ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ, ਜੇ ਮੈਨੂੰ ਪਤਾ ਹੁੰਦਾ ਤੂੰ ਇੱਥੇ ਆਉਣੀ ਐ, ਤੇਰੀ ਸ਼ਕਲ ਹੀ ਨਹੀਂ ਦੇਖਣੀ ਪਸੰਦ ਕਰਦਾ ਮੈਂ।
ਮੈਂ ਆਪ ਵੀ ਨਹੀਂ ਆਉਣਾ ਸੀ ਇੱਥੇ।
ਇਹ ਤੁਹਾਡੇ ਦੋਵਾਂ ਲਈ ਸਰਪ੍ਰਾਈਜ਼ ਸੀ ਜੋ ਮੈਂ ਤੇ ਸਤਗੁਰ ਨੇ ਪਲਾਨ ਕੀਤਾ ਸੀ।
ਤੇਰੀਆਂ ਗੱਲਾਂ ਤੋਂ ਐਵੇਂ ਲੱਗਦਾ ਹੈ ਜਿਵੇਂ ਤੂੰ ਇਹਦੀ ਜੀਐਫ ਹੁੰਨੀ ਹੈ।
ਹੈ ਤਾਂ ਹੈ ਨਹੀਂ, ਪਰ ਮੈਂ ਬਣ ਜੂੰਗੀ ਤੈਨੂੰ ਇਸ ਮੁਕਾਬਲੇ ਤੇ ਹਰਾਉਣ ਤੋਂ ਬਾਅਦ।
ਫੇਰ ਤੂੰ ਭੁੱਲ ਜਾ, ਮੈਨੂੰ ਹਰਾਉਣਾ ਤੇਰੇ ਵੱਸ ਦੀ ਗੱਲ ਨਹੀਂ ਹੈਗੀ।
ਇਹ ਤਾਂ ਟਾਈਮ ਤੇ ਹੀ ਪਤਾ ਲੱਗੂ ਵੀ ਕੌਣ ਜਿੱਤੂ ਕੌਣ ਹਾਰੂ। ਤੁਸੀਂ ਟਾਈਮ ਨਾ ਵੇਸਟ ਕਰੋ, ਆਪਾਂ ਖੇਡ ਸ਼ੁਰੂ ਕਰਦੇ ਹਾਂ। ਓਏ ਤਿਆਰ ਹੋ ਤੁਸੀਂ?
ਹਾਂ, ਮੈਂ ਤਾਂ ਤਿਆਰ ਹਾਂ।
ਸੀਰਤ, ਪਾਣੀ ਤਾਂ ਨਹੀਂ ਪੀਣਾ?
ਨਹੀਂ ਨਹੀਂ, ਇਹਨੂੰ ਪੁੱਛ ਲਾ।
ਪੀਣਾ?
ਹਾਂ, ਦੇ ਦੇ।
ਕਰਦੇ ਮੈਂ ਸਟਾਰਟ?
ਹਾਂਜੀ।
ਚਲੋ ਸਟਾਰਟ।
ਬਾਈ ਰੂਪ ਹਾਰ ਗਈ ਤੇ ਸੀਰਤ ਜਿੱਤ ਗਈ।
ਹਾਰ ਤਾਂ ਤੂੰ ਗਈ, ਹੁਣ ਡੇਅਰ ਕੰਪਲੀਟ ਕਰਨ ਦੀ ਵਾਰੀ।
ਕੀ ਡੇਅਰ ਆ?
ਡੇਅਰ ਇਹ ਆ, ਤੂੰ ਤੇ ਤੇਰਾ ਬॉयਫ੍ਰੈਂਡ ਨਾ ਜੱਗੇ ਦੇ ਸਾਹਮਣੇ ਜਾ ਕੇ ਕੰਨ ਫੜ ਕੇ ਉੱਠ ਕੇ ਬੈਠ ਕਰੋ।
ਮੈਂ ਉਹਦੇ ਸਾਹਮਣੇ ਕੰਨ ਫੜ ਕੇ ਨਹੀਂ ਖੜ ਸਕਦੀ।
ਸ਼ਰਤ ਦੇ ਮੁਤਾਬਿਕ ਤੁਹਾਨੂੰ ਦੋਵਾਂ ਨੂੰ ਇਹ ਡੇਅਰ ਕੰਪਲੀਟ ਕਰਨਾ ਪੈਣਾ।
ਇਹ ਸਭ ਨਾ ਤੇਰੇ ਕਰਕੇ ਹੋਇਆ।
ਉਹ ਯਾਰ ਮੈਨੂੰ ਕੀ ਪਤਾ ਸੀਗਾ ਵੀ ਇੱਥੇ ਇਹ ਹੋਊਗਾ, ਮੈਨੂੰ ਤਾਂ ਨਾਲੇ ਉਮੀਦ ਸੀਗੀ ਵੀ ਤੂੰ ਜਿੱਤੇਂਗੀ।
ਪਤਾ ਨਹੀਂ ਕੀ ਹੋ ਗਿਆ, ਇੱਕਦਮ ਸਿਰ ਭਾਰੀ ਹੋ ਗਿਆ ਸੀ ਮੇਰਾ ਤਾਂ।
ਆ ਗੱਲਾਂ ਤੇ ਲੜਾਈ ਨਾ ਬਾਅਦ ਚੋਂ ਕਰਿਓ, ਜਿਹੜੀ ਸ਼ਰਤ ਕਿਹਾ ਪੂਰੀ ਕਰੋ ਜਾ ਕੇ।
ਜੱਗੇ, ਮੈਨੂੰ ਮਾਫ ਕਰ ਦੇ।
ਮਾਫ ਕਰ ਦੇ ਬਈ ਯਾਰ।
ਉਹ ਰੂਪ ਬਾਰੇ ਤੈਂ ਦੱਸਿਆ ਇਹਨੂੰ?
ਹਾਂ ਬਾਈ, ਇਹ ਗਲਤੀ ਮੈਥੋਂ ਹੋਈ ਆ।
ਵੈਸੇ ਵਧੀਆ ਬਦਲਾ ਲਿਆ ਨਾ ਤੇਰੀ ਪੁਰਾਣੀ ਮਸ਼ੂਕ ਤੋਂ।
ਉਹ ਜੇ ਸ਼ਰਤ ਹਾਰ ਜਾਂਦੀ, ਕਿੱਥੋਂ ਦਿੰਦੀ ਲੱਖ ਰੁਪਈਆ?
ਉਹ ਆਏਂ ਕਿਵੇਂ ਹਾਰ ਜਾਂਦੀ? ਤੇਰੇ ਵਾਲੀ ਪਤਾ ਕਿੰਨੀ ਸਕੀਮਾਂ ਨਾ, ਉਹਦੀ ਹਾਰ ਦਾ ਬੰਦੋਬਸਤ ਤਾਂ ਮੈਂ ਖੇਡ ਸ਼ੁਰੂ ਹੋਣ ਤੋਂ ਪਹਿਲੇ ਹੀ ਕਰ ਆਈ ਸੀ।
ਉਹ ਖੇਡ 'ਚ ਚੀਟਿੰਗ ਕਰਨੀ ਗਲਤ ਹੈ।
ਅੱਛਾ, ਧੋਖਾ ਦੇਣਾ ਗਲਤ ਗੱਲ ਨਹੀਂ ਹੈਗੀ, ਹਨਾ?
ਉਹ ਪਰ ਫਿਰ ਵੀ।
ਮੈਂ ਕਿਹੜਾ ਕੋਈ ਵੱਡੇ ਮੁਕਾਬਲੇ ਦੇ ਵਿੱਚ ਚੀਟਿੰਗ ਕੀਤੀ ਆ, ਛੋਟਾ ਮੋਟਾ ਹੀ ਸੀਗਾ।
ਜੇ ਉਹਨੂੰ ਪਤਾ ਲੱਗ ਜਾਂਦਾ?
ਜੇ ਪਤਾ ਲੱਗ ਜਾਂਦਾ ਤਾਂ ਲੱਗ ਜਾਂਦਾ, ਕੀ ਕਰ ਲੈਂਦੀ ਉਹ ਮੇਰਾ? ਉਹ ਗੱਲ ਵੱਖ ਆ, ਮੈਨੂੰ 10,000 ਰੁਪਇਆ ਨੂੰ ਦੇਣਾ ਪਿਆ।
ਉਹ 10,000 ਐਵੇਂ ਹੀ ਦੇਤਾ ਉਹਨੂੰ?
ਤੇਰੀ ਮੁਹੱਬਤ ਤੋਂ ਤਾਂ ਮੈਂ ਲੱਖਾਂ ਵਾਰ ਦੇਵਾਂ, ਹਜ਼ਾਰਾਂ ਦੀ ਕੀ ਗੱਲ ਹੈ। ਨਾਲੇ ਵੈਸੇ ਵੀ ਮੇਰਾ ਫੋਨ ਖਰਾਬ ਹੋ ਗਿਆ ਸੀਗਾ ਤਾਂ ਮੈਂ ਸੋਚਿਆ ਵੇਚ ਦਿੰਨੀ ਆ। ਹੁਣ ਕੋਈ ਨਾ, ਮੈਂ ਨਵਾਂ ਲੈ ਲੂੰਗੀ ਤੇ ਘਰੇ ਕਹਿ ਦੂੰਗੀ ਕਿ ਖਰਾਬ ਹੋ ਗਿਆ।
ਉਹ ਯਾਰ, ਤੇਰੇ ਦਿਮਾਗ 'ਚ ਪਤਾ ਨਹੀਂ ਕੀ ਕੁਝ ਚੱਲਦਾ ਰਹਿੰਦਾ।
ਕੀ ਆ ਯਾਰ, ਮੈਂ ਤੇਰੀ ਖਾਤਰ ਕਿੱਡਾ ਵੱਡਾ ਰਿਸਕ ਚੁੱਕਿਆ। Thank you ਤਾਂ ਤੂੰ ਕੀ ਬੋਲਣਾ, ਐਟੀਟਿਊਡ ਦਿਖਾ ਰਿਹਾ ਮੈਨੂੰ।
ਉਹ ਵੈਸੇ ਧੰਨਵਾਦ ਤਾਂ ਤੇਰਾ ਕਰਨਾ ਬਣਦਾ ਹੀ ਹੈ, ਜਿਹੜਾ ਕੰਮ ਮੈਥੋਂ ਇੰਨੇ ਟਾਈਮ 'ਚ ਨਹੀਂ ਹੋਇਆ, ਤੂੰ ਮਿੰਟਾਂ 'ਚ ਕਰਤਾ।
ਕੱਲੇ ਧੰਨਵਾਦ ਕਰਨ ਨਾਲ ਨਹੀਂ ਸਰਨਾ, ਤੈਨੂੰ ਹੱਥ ਵੀ ਮਿਲਾਉਣਾ ਪੈਣਾ ਮੇਰੇ ਨਾਲ।
ਹਰਮਨ ਕੋਰੀਆ ਕਿਵੇਂ ਆ?
ਮੈਂ ਕਿਹਾ ਜੀ ਮੈਂ ਛੱਡ ਦਿੰਨਾ ਕਾਲਜ।
ਕਿੱਥੇ ਬੱਸਾਂ 'ਚ ਧੱਕੇ ਖਾਂਦੇ ਫਿਰੋਂਗੇ, ਨਾਲ ਦੋ ਚਾਰ ਮਿੱਠੀਆਂ ਮਿੱਠੀਆਂ ਗੱਲਾਂ ਕਰ ਲਾਂਗੇ।
ਤੇਰੇ ਕੰਨ ਮੇਰੀਆਂ ਮਿੱਠੀਆਂ ਗੱਲਾਂ ਨੂੰ ਨਹੀਂ, ਛਿੱਤਰਾਂ ਨੂੰ ਤਰਸਦੇ ਨੇ।
ਆ ਤੇਰਾ ਐਟੀਟਿਊਡ ਨਾ ਮੈਨੂੰ ਜਮਾ ਨਹੀਂ ਪਸੰਦ।
ਆ ਮੈਨੂੰ ਤੇਰਾ ਮੂੰਹ ਨਹੀਂ ਪਸੰਦ।
ਮੇਰੇ ਚਿਹਰੇ ਦੀ ਤਾਂ ਤੁਸੀਂ ਆਦਤ ਪਾ ਲਓ, ਕਿਉਂਕਿ ਤੁਸੀਂ ਹੁਣ ਮੇਰੇ ਨਾਲ ਹੀ ਰਹਿਣਾ ਹੈ।
ਤੇਰੇ ਨਾਲ ਰਹਿੰਦੀ ਆ ਮੇਰੀ ਜੁੱਤੀ, ਉਸ ਦਿਨ ਦੀ ਕੁੱਟ ਭੁੱਲ ਗਿਆ ਲੱਗਦਾ ਤੂੰ।
ਬਾਹਲਾ ਮਾਣ ਹੈ ਤੈਨੂੰ ਆਪਦੇ ਜੱਗੇ ਤੇ, ਉਹ ਤੇਰੀ ਕੁੱਤੇ ਜਿੰਨੀ ਕਦਰ ਨਹੀਂ ਕਰਦਾ।
ਤੇਰੇ ਵੱਸ ਦੀ ਗੱਲ ਨਹੀਂ ਹੈਗੀ, ਤੈਨੂੰ ਨਾ ਕੁੱਤੇ ਖਾਣੀ ਕਰਾਉਣ ਦੀ ਆਦਤ ਪੈ ਗਈ ਆ।
ਸੀਰਤ, ਕਿਉਂ ਆਪਦਾ ਸਿਰ ਖਪਾਈ ਜਾਨੀ ਆ ਇਹਦੇ ਨਾਲ ਲੜ ਕੇ? ਬੱਸ ਆ ਗਈ, ਚੱਲ ਚੱਲੀਏ ਆਪਾਂ।
ਓਏ ਤੇਰੇ ਲਈ ਸਹੇਲੀ ਇੰਨੇ ਦਿਨ ਹੋ ਗਏ ਕਾਲਜ ਕਿਉਂ ਨਹੀਂ ਆਈ?
ਉਹਦੀ ਮੰਮੀ ਬਿਮਾਰ ਆ ਤਾਂ ਨਹੀਂ ਆਉਂਦੀ, ਕੋਈ ਨਾ ਕੱਲ ਤਾਂ ਆਊਗੀ।
ਚੱਲ ਉਹਦਾ ਨੰਬਰ ਤਾਂ ਦੇ ਦੇ, ਤੇਰਾ ਹੁਣ ਮੈਂ ਕੰਮ ਵੀ ਕਰਤਾ।
ਨੰਬਰ ਤਾਂ ਤੈਨੂੰ ਮੈਂ ਦੇ ਦੇਵਾਂ, ਐਦਾਂ ਉਹਨੇ ਗੱਲ ਨਹੀਂ ਕਰਨੀ ਹੈਗੀ। ਪਹਿਲਾਂ ਤੈਨੂੰ ਉਹਨੂੰ ਫੇਸ ਟੂ ਫੇਸ ਪ੍ਰਪੋਜ਼ ਕਰਨਾ ਪੈਣਾ।
ਉਹ ਜੇ ਮੈਂ ਆਪ ਹੀ ਪ੍ਰਪੋਜ਼ ਕਰਨਾ ਸੀ ਤਾਂ ਤੈਨੂੰ ਕਿਉਂ ਵਿੱਚ ਪਾਇਆ, ਤੈਨੂੰ ਕਿਉਂ ਵਿਚੋਲਾ ਬਣਾਇਆ ਮੈਂ?
ਸਿਫਾਰਿਸ਼ ਲਾਉਣ ਵਾਲੇ ਨਾ ਡਿਊਟੀ ਨਹੀਂ ਕਰਦੇ।
ਉਹ ਤੂੰ ਮੁੱਕਰ ਰਹੀ ਆਂ ਆਪਦੇ ਵਾਅਦੇ ਤੋਂ।
ਮੈਂ ਵਾਅਦੇ ਤੋਂ ਨਹੀਂ ਮੁੱਕਰ ਰਹੀ, ਤੈਨੂੰ ਅਕਲ ਸਿਖਾ ਰਹੀ ਆ। ਜੇ ਆਏ ਮੈਂ ਨੰਬਰ ਦੇਤਾ, ਤੂੰ ਗੱਲ ਕਰ ਲਈ, ਨਾਲੇ ਤਾਂ ਤੂੰ ਆਪ ਛਿੱਤਰ ਖਾਏਂਗਾ, ਨਾਲੇ ਮੇਰੇ ਪਵਾਏਂਗਾ। ਮੇਰੀ ਗੱਲ ਸੁਣ, ਪਹਿਲਾਂ ਤੂੰ ਨਾ ਉਹਦਾ ਫਰੈਂਡ ਬਣ, ਜਦੋਂ ਉਹਨੂੰ ਕੁਝ ਨਾ ਕੁਝ ਤੇਰੇ 'ਚ ਚੰਗਾ ਲੱਗਣ ਲੱਗ ਗਿਆ ਫਿਰ ਪ੍ਰਪੋਜ਼ ਕਰਦੀ। ਇੱਕ ਤਾਂ ਤੂੰ ਕਾਹਲੀ ਬਹੁਤ ਕਰਦਾ ਆ, ਤਾਂ ਹੀ ਕੁੜੀ ਤੇਰੇ ਨਾਲ ਕੋਈ ਸੈੱਟ ਨਹੀਂ ਹੁੰਦੀ।
ਉਹ ਚੱਲ ਆਹ ਗੱਲ ਵੀ ਸਹੀ ਆ, ਚੱਲ ਐਵੇਂ ਕਰਕੇ ਵੇਖ ਲੈਂਦੇ ਆ ਫਿਰ।
ਚੱਲ ਐਂ ਕਰ, ਜੱਗੇ ਦਾ ਨੰਬਰ ਹੈਗਾ ਤੇਰੇ ਕੋਲ? ਮੈਨੂੰ ਦੇਈ।
ਦੇਖ ਦੇਖ ਕਿੰਨੀ ਕਾਹਲੀ ਆ, ਆਪਦਾ ਫਾਇਦਾ ਭਾਲਦੀ ਤੂੰ ਤਾਂ।
ਉਹ ਨਹੀਂ ਯਾਰ, ਦੇਈ, ਦੇ ਦੇ ਪਲੀਜ਼।
ਲੈ।
ਹੈਲੋ।
ਹੈਲੋ ਜੱਗੇ।
ਕੌਣ?
ਇੰਨੇ ਵੀ ਅਣਜਾਣ ਨਹੀਂ ਹੈਗੇ ਤੁਸੀਂ ਕਿ ਤੁਹਾਨੂੰ ਪਤਾ ਨਹੀਂ ਹੈਗਾ ਮੈਂ ਕੌਣ ਬੋਲਦੀ ਆ। ਚੱਲ ਕੋਈ ਨਾ, ਦੱਸ ਹੀ ਦਿੰਨੀ ਆ, ਸੀਰਤ ਬੋਲਦੀ ਆ।
ਉਹ ਤੂੰ ਫੋਨ ਕਿਉਂ ਕੀਤਾ?
ਤੁਹਾਡੇ ਲਈ ਨਾ ਇੱਕ ਸਰਪ੍ਰਾਈਜ਼ ਆ।
ਉਹ ਮੈਨੂੰ ਕੋਈ ਲੋੜ ਨਹੀਂ ਯਾਰ ਤੇਰੇ ਸਰਪ੍ਰਾਈਜ਼ ਦੀ।
ਹੈਲੋ ਹੈਲੋ, ਲੈ ਦੱਸ, ਫੋਨ ਹੀ ਕੱਟਤਾ।
तुम्हारे शहर का मौसम बड़ा सुहाना लगे, मैं एक शाम चुरा लूं अगर बुरा ना लगे।
ਉਹ ਤੂੰ ਉਰੇ ਕੀ ਕਰਦੀ ਆ?
2 ਮਿੰਟ ਮੇਰੀ ਗੱਲ ਸੁਣੀ, ਉੱਤਰ ਕੇ ਆਈ।
ਉਹ ਯਾਰ ਕੋਈ ਗੱਲ ਨਹੀਂ ਸੁਣਨੀ ਹੈਗੀ ਮੈਂ।
ਪਲੀਜ਼ ਸੁਣ ਲਾ ਨਾ, ਕਿਧਰੇ ਨਹੀਂ ਤੇਰੀ ਪ੍ਰਧਾਨ ਮੰਤਰੀ ਨਾਲ ਮੀਟਿੰਗ। 2 ਮਿੰਟ ਗੱਲ ਸੁਣ ਲੇਗਾ, ਕਿਧਰੇ ਨਹੀਂ ਕੁਝ ਹੁੰਦਾ। ਬੰਦੀ ਕੁੱਟਣੇ ਆ ਫਿਰ ਕੁੱਟ ਲਈ।
ਉਹ ਜੱਗੇ ਬਾਈ, ਸੁਣ ਲੈ ਯਾਰ ਇਹਦੀ ਗੱਲ, ਨਾ ਤਾਂ ਇਹਨੇ ਆਪਾਂ ਨੂੰ ਜਾਣ ਦੇਣਾ, ਨਾ ਇਹਨੇ ਆਪ ਜਾਣਾ।
ਉਹ ਹਾਂ ਦੱਸ ਕੀ ਆ?
Love you. ਆ ਫੁੱਲ ਫੜ ਕੇ ਨਾ ਮੇਰੇ ਪਿਆਰ ਦੀ ਲਾਜ ਰੱਖ ਲਾ।
ਯਾਰ ਤੂੰ ਕਿਉਂ ਬਾਰ-ਬਾਰ ਬੇਇੱਜ਼ਤੀ ਕਰਾਉਣ ਆ ਜਾਂਦੀ ਐ? ਤੈਨੂੰ ਜਦੋਂ ਸਮਝਾਤਾ ਵੀ ਨਹੀਂ ਗੱਲ ਕਰਨੀ ਤੇਰੇ ਨਾਲ, ਤੇਰੇ ਨਾਲ ਤਾਂ ਕੀ, ਮੈਂ ਕਿਸੇ ਨਾਲ ਨਹੀਂ ਗੱਲ ਕਰਨੀ।
ਯਾਰ ਮੈਂ ਕੀ ਨਹੀਂ ਕੀਤਾ ਤੇਰੇ ਪਿੱਛੇ, ਤੂੰ ਤਾਂ ਪਤਾ ਨਹੀਂ ਕਿਉਂ ਪੱਥਰ ਬਣਿਆ ਹੋਇਆ ਵਾ। ਜੇ ਰੂਪ ਤੈਨੂੰ ਛੱਡ ਗਈ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਹੋਣ। ਮੈਂ ਤੈਨੂੰ ਸੱਚੀ ਬਹੁਤ ਪਿਆਰ ਕਰਦੀ ਹਾਂ ਜੱਗੇ।
ਉਹ ਯਾਰ ਨਹੀਂ ਚਾਹੀਦਾ ਤੇਰਾ ਪਿਆਰ, ਆਸ਼ਕ ਕੁਸ਼ਕ ਦੇ ਚੱਕਰਾਂ 'ਚ ਨਹੀਂ ਪੈਣਾ ਮੈਂ।
ਮੰਨ ਜਾ ਨਾ ਜੱਗੇ, ਕਿਉਂ ਕੁੜੀ ਦੀ ਜਾਨ ਲੈਣੀ ਆ ਤੂੰ?
ਉਹ ਆ ਇਮੋਸ਼ਨਲ ਡਰਾਮਾ ਨਾ ਮੇਰੇ ਸਾਹਮਣੇ ਨਹੀਂ ਚੱਲਣਾ।
ਬਸ ਬਹੁਤ ਹੋ ਗਿਆ ਤੇਰੇ ਪਿੱਛੇ ਲਮਕਦੀ ਨੂੰ।
ਉਹ ਕੀ ਕਰਨੀ ਹੈ, ਪਾਗਲ ਹੋ ਗਈ?
ਜੱਗੇ, ਤੇਰੇ ਕੋਲ ਦੋ ਆਪਸ਼ਨਸ ਨੇ, ਜਾਂ ਤਾਂ ਫੁੱਲ ਚੱਕ ਲਾ ਜਾਂ ਪਿਸਟਲ ਚੱਕ ਕੇ ਮੇਰੇ ਗੋਲੀ ਮਾਰ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੁਹਾਨੂੰ ਇਹ ਪਾਰਟ ਤੀਜਾ ਕਿਵੇਂ ਲੱਗਿਆ, ਸਾਨੂੰ ਲਾਈਕ ਤੇ ਕਮੈਂਟ ਕਰਕੇ ਦੱਸੋ, ਤੇ ਜਿਹੜੇ ਚੈਨਲ 'ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਪਾਰਟ ਚੌਥਾ ਵੇਖਣ ਲਈ ਵੀਰਵਾਰ ਨੂੰ ਤਿਆਰ ਰਹੋ, ਅਗਲੇ ਵੀਰਵਾਰ ਨੂੰ 9 ਵਜੇ। ਤੇ ਆਪਾਂ ਹੁਣ ਬੋਲਾਂਗੇ ਜੀ 15 ਕਮੈਂਟ ਜਿਹੜੇ ਪਹਿਲੇ ਕਰਦੇ ਹੁੰਦੇ ਨੇ, ਤੇ ਬੋਲੋ ਜੀ।
ਅਨੀਤਾ ਚੰਦੇਲ, ਮਨਜੋਤ ਖਹਿਰਾ, ਬੱਬੂ ਭੰਗੂ, ਬਲਜੀਤ ਸਿੰਘ, ਸਤੀਲ ਗੇਮਿੰਗ, ਇਨੋਸੈਂਟ ਜੱਟੀ, Kartik, Ankush Gulati, official Prince, Sameer Khan, Gurlal Singh, Pushpinder Bath, Jassi, Anjali, Harjeet Singh Mann. ਇਹ ਸੀ ਪਹਿਲੇ 15 ਕਮੈਂਟ ਜਿਨ੍ਹਾਂ ਨੇ ਪਿਛਲੇ ਪਾਰਟ 'ਤੇ ਕੀਤੀ ਸੀ। ਤੁਸੀਂ ਵੀ ਕਰਿਆ ਕਰੋ, ਤੁਹਾਡਾ ਵੀ ਨਾਮ ਬੋਲਾਂਗੇ। ਇੰਸਟਾਗ੍ਰਾਮ ਤੇ ਫੇਸਬੁੱਕ 'ਤੇ ਆਪਾਂ ਨੂੰ ਫੋਲੋ ਕਰ ਲਿਓ ਤੇ
ਗੰਡੋ ਜੀ ਦੀ ਆਈਡੀ ਹੈ ਇੰਸਟਾ ਫੇਸਬੁੱਕ 'ਤੇ ਹੈਗੀ ਆ ਪਾਲੀ guri ਮੂਵੀਜ਼, ਉੱਥੇ ਵੀ ਜ਼ਰੂਰ ਫੋਲੋ ਕਰਿਓ।
ਹਾਂਜੀ,
ਮਿਲਦੇ ਆ ਜੀ ਆਪਾਂ ਹਾਂ, ਪਾਰਟ ਤੀਜਾ ਦਾ ਨਾ, ਹਾਂ, ਪਾਰਟ ਚੌਥੇ ਨਾਲ ਮਿਲਦੇ ਆ।
ਨੈਕਸਟ ਵੀਕ ਪਾਰਟ ਚੌਥੇ ਨਾਲ।
ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਯਾਰਾਂ ਦੋਸਤਾਂ ਨੂੰ ਵੀ ਭਜਾ ਦਿਓ, ਤੇ ਪਹਿਲੇ ਪਾਰਟ ਨੂੰ ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਨੇ।
ਓਕੇ ਜੀ,
Thank you.
thank you.